ਸਤਨਾਮ ਵਾਹਿਗੁਰੂ ਸਾਹਿਬ ਜੀ ਵਰਡ ਹੰਸ ਮਹਲਾ ਤੀਜਾ ਸੁਣਿਓ ਕੰਤ ਮਹਿਲੀਓ ਪਿਰ ਸੀਵੇ ਹੋ ਸ਼ਬਦ ਦਾਨਵੰਤੀ ਮੇਰ ਨਾ ਜਾਣਈ ਮੁੱਢੀ ਰੋਵੈ ਕੰਤ ਵਿਸਾਰ ਸੁਣਿਓ ਕੰਤ ਮਹਿਲੀ ਹੋ ਪਿਰ ਸੀਵੇ ਹੋ ਸ਼ਬਦ ਵਿਚਾਰ ਕੰਤ ਵਿਸਾਰ ਰੂਏ ਕੰਤ ਸਮਾਲ ਸਦਾ ਗੁਣ ਸਾਰ ਨਾ ਪਿਰ ਮਰ ਨ ਜਾਏ ਗੁਰਮੁਖ ਜਾਤਾ ਸ਼ਬਦ ਪਛਾਤਾ ਸੋਚੈ ਪ੍ਰੇਮ ਸਮਾਇ ਜਿਨ ਆਪਣਾ ਪਿਰ ਨਹੀਂ ਜਾਤਾ ਕਰਮ ਵਿਧਾਤਾ ਕੂੜ ਮੁੱਠੀ ਕੂੜਿਆਰੇ ਸੁਣਿਓ ਕੰਤ ਮਹੇਲੀ ਹੋ ਮੇਰੇ ਸੇਵਿ ਹੋ ਸ਼ਬਦ ਵਿਚਾਰੇ ਸਭ ਜਗ ਆਪ ਉਪਾਏ ਹੋਣ ਆਵੜ ਜਾਣ ਸੰਸਾਰਾ ਮਾਇਆ ਮੋਹ ਖੁਆਏਨ ਮਰ ਜੰਮ ਵਾਰੋ ਮਰ ਜੰਮੈ ਵਾਰੋ ਵਾਰਾ ਵਧ ਹੈ ਬਿਕਾਰਾ ਗਿਆਨ ਵੀ ਹੂਣੀ ਮੂਠੀ ਬਿਨ ਸ਼ਬਦ ਪਰਣਾ ਪਾਇਓ ਜਨਮ ਗਵਾਇਓ ਰੋਵੇ ਆਵ ਗੁਣਿਆਰੀ ਝੂ ਸੋ ਨੋ ਰੋਈਏ ਰੋਵੇ ਕੰਤ ਵਿਸਾਰੇ ਸਭ ਜਗ ਆਪ ਉਪਾਏ ਹੋਣ ਆਵਣ ਜਨ ਸੰਸਾਰੇ ਸੋ ਫਿਰ ਸੱਚ ਸੋ ਫਿਰ ਸੱਚ ਸਦ ਹੀ ਸਾਚਾ ਹੈ ਲਾ ਉਹ ਮਰੇ ਨਾ ਜਾਏ ਭੁਲੀ ਫਿਰ ਤਲ ਇਆਣੀਆਂ ਅਰੰਡ ਬੈਠੀ ਦੂਜੇ ਭਾਏ ਅਰੰਡ ਬੈਠੀ ਦੂਜੇ ਭਾਏ ਪਾਇਆ ਵੋਹੇ ਦੁਖ ਪਾਏ ਆਵ ਘਟੈ ਤਨ ਛੀਜੈ ਆਇਆ ਸਭ ਕਿਸ ਜਾਸੀ ਦੁਖ ਲਾਗਾ ਭਾਏ ਦੂਜੈ ਜਮ ਕਾਲ ਨਾ ਸੂਝ ਜਾਏ ਮਾਇਆ ਜਗ ਲੂਝੈ ਲਬ ਲੋਗ ਚਿਤ ਲਾਏ ਸੋ ਪਰ ਸਾਚਾ ਸਦ ਹੀ ਸਾਚਾ ਨਾ ਉਹ ਮਾਰੇ ਨਾ ਜਾਏ ਇਕ ਰੋਵਹਿ ਪ੍ਰਹਿ ਵਿਸ਼ੁਨੀਆਂ ਅੰਦੀ ਨ ਜਾਣੇ ਫਿਰ ਨਾਲੇ ਗੁਰ ਪ੍ਰਸਾਦੀ ਸਾਚਾ ਫਿਰ ਮਿਲਾਏ ਅੰਤਰ ਸਦਾ ਸੰਭਾਲੇ ਮਾਲੇ ਸਦਾ ਹੈ ਨਾਲੇ ਮਾਲ ਮੁਖ ਜਾਤਾ ਦੂਰੇ ਇਹੋ ਤਨ ਰੁਲੈ ਰੁਲਾਇਆ ਕਾਮ ਨ ਆਇਆ ਜਿਨ ਕਸਮ ਲਾ ਜਾਤਾ ਦੂਰੇ ਮਾਲੇ ਇਕ ਰੋਵਹਿ ਪਰਹਿ ਵਿ슌ਲੀਆਂ ਅੰਦੀ ਨ ਜਾਣੇ ਪਰਹਿ ਨਾਲੇ ਨਾਲ ਕੇ ਸਾ ਤਨ ਮਿਲੇ ਮਿਲਾਈ ਤੇ ਅੰਦਰ ਸਦਾ ਸੰਭਾਲੇ ਰੋਵਹਿ ਪਰਹਿ ਵਿਸ਼ੁਲੀਆਂ ਅੰਦੀ ਨਾ ਜਾਣੇ ਪਰਹਿ ਨਾਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ